ਦੋਸਤੋ, ਇੱਕ ਚੀਜ਼ ਮੈਂ ਦੱਸਦਾ, ਮਾਈਲਡ ਜਿਹੀ ਲੀਕੇਜ, ਵੀਰ ਜੀ ਨੂੰ ਨਹੀਂ ਪਤਾ ਸੀ। ਕੁਦਰਤੀ ਜਦੋਂ ਅਸੀਂ Diagnos ਕਰਦੇ ਹਾਂ, ਡੀਕਾਰਬਨਾਈਜ਼ ਵਗੈਰਾ ਕਰਦੇ ਹਾਂ, ਤਾਂ ਉਹ ਜਿਵੇਂ ਐਮਰਜੈਂਸੀ ਵਾਲੇ ਡਾਕਟਰ ਨਹੀਂ ICU 'ਚ ਰੱਖਦੇ ਆ ਪੇਸ਼ੈਂਟ ਨੂੰ, ਉਵੇਂ ਹੀ ਟਰੀਟਮੈਂਟ ਕਰਦੇ ਆ। ਸੋ ਕੁਝ ਅਸੀਂ ਵੀ ਅਜਿਹਾ ਹੀ ਕੁਝ ਕਰ ਰਹੇ ਸੀ। ਤਾਂ ਵੀਰ ਜੀ ਉਹਨਾਂ ਨੂੰ ਮੈਂ ਦਿਖਾਇਆ ਵੀ ਮਾਈਲਡ ਜਿਹਾ ਇਹ ਨਾ ਏਅਰ ਬਬਲਸ ਆ ਰਹੇ ਆ, ਮਾਈਲਡ ਜਿਹੇ। ਉਹ ਦੇਖੋ।
ਸੋ ਦੋਸਤੋ, ਤੁਸੀਂ ਦੇਖ ਲਓ ਵੀ ਥੋੜਾ ਥੋੜਾ ਪਾਣੀ ਘਟਦਾ ਹੋਵੇ ਤੇ ਗੱਡੀ ਦੇ ਇੱਕ ਫੈਨ ਦੀ ਸਪੀਡ ਵੀ ਨਾ ਚੱਲਦੀ ਹੋਵੇ ਲੋ ਵਾਲੀ, ਤੇ ਗੱਡੀ ਗਰਮ ਕਿਵੇਂ ਹੁੰਦੀ ਹੈ ਤੇ ਕਿਵੇਂ Diagnos ਕੀਤਾ ਜਾਂਦਾ ਹੈ, ਇਸ ਵੀਡੀਓ ਵਿੱਚ ਅੱਜ ਦੱਸਾਂਗੇ। Preet Motors Moga. Video like, share and comment ਜ਼ਰੂਰ ਕਰਿਓ। YouTube channel, Instagram, Facebook ਨੂੰ ਫਾਲੋ ਕਰਿਓ। ਤੁਸੀਂ ਆਪਣੀ ਗੱਡੀ ਦੇ ਖੁਦ ਮਿਸਤਰੀ ਤੇ ਡਾਕਟਰ ਕਿਵੇਂ ਬਣ ਸਕਦੇ ਹੋ, ਤੁਸੀਂ ਆਪਣੀ ਗੱਡੀ ਨੂੰ ਕਿਵੇਂ ਬਚਾ ਸਕਦੇ ਹੋ ਹੀਟ ਹੋਣ ਤੋਂ।
ਸੋ ਦੋਸਤੋ, ਆਪਾਂ ਚੈੱਕ ਕਰ ਰਹੇ ਹਾਂ ਸਪੀਡ, ਟੈਂਪਰੇਚਰ ਹੈ ਜਿਹੜਾ ਉਹ 94 ਤੇ ਆ ਗਿਆ। 110 ਹਾਈ ਸਪੀਡ ਤੇ ਚੱਲਣਾ ਚਾਹੀਦਾ ਹੈ, ਨਾਰਮਲੀ ਚੱਲ ਨਹੀਂ ਰਿਹਾ। 94 ਪੁਆਇੰਟ ਹੋ ਗਿਆ ਨਾ ਜੀ ਕੂਲੈਂਟ ਟੈਂਪਰੇਚਰ। ਫੈਨ ਆਫ ਹੈ।
ਉਧਰ ਵੇਖੋ, ਇਧਰ ਆਨ।
ਇਧਰ ਔਨ ਪਿਆ ਹੈ ਨਾ?
ਉਧਰ ਵੇਖੋ।
ਔਨ ਹੈ। ਤੇ ਇਧਰ ਵੇਖ ਲਓ, ਲੋ ਸਪੀਡ ਔਨ ਹੈ। ਸੋ ਲੋ ਸਪੀਡ ਉਧਰੋਂ ਔਨ ਹੈ ਤੇ ਬਾਹਰੋਂ ਆਫ ਹੈ, ਇਹਦਾ ਮਤਲਬ ਕਿਤੇ ਪ੍ਰੋਬਲਮ ਹੈ। ਹਾਈ ਹੀ ਚੱਲਦਾ। ਫੈਨ 2 ਸਿੰਗਲਰ 0.98। ਆਪਾਂ ਹੁਣ ਵੇਟ ਕਰਦੇ ਹਾਂ। ਲੈ।
101।
101। ਫੈਨ ਹੈ ਜਿਹੜਾ ਲੋ ਔਨ ਪਿਆ ਹੈ। ਇੱਥੇ ਕਮਾਂਡ ਮਿਲ ਨਹੀਂ ਰਹੀ। ਹਾਈ ਹੈ ਜਿਹੜਾ ਉਹ 104 ਤੇ ਚੱਲੇਗਾ। 101 ਤਾਂ ਆ ਗਿਆ। ਲਓ ਜੀ, 3 ਆ ਗਿਆ ਨਾ ਜੀ, 3 ਦੇ ਉੱਤੇ ਕਲੋਜ਼ ਆ ਹਜੇ। 4 ਆਉਣ ਦੀ ਦੇਰੀ ਹੈ, ਨਾਲ ਦੇ ਨਾਲ ਹੀ ਇਹਦਾ ਜਿਹੜਾ ਫੈਨ ਹੈ ਉਹ ਓਪਨ ਹੋ ਜਾਏਗਾ। ਪਰ ਇਹ ਸਲੋ ਚੱਲਣਾ ਚਾਹੀਦਾ ਸੀ। ਲਓ ਜੀ, ਔਨ ਹੋ ਗਿਆ ਜੀ। Preet Motors Moga.
ਦੋਸਤੋ, ਸਮਝ ਗਏ ਹੋਵੋਗੇ ਵੀ ਕੀ ਬਾਈ ਸਮਝਾਉਣਾ ਚਾਹੁੰਦਾ ਹੈ। ਸ਼ਾਮ ਦਾ ਟਾਈਮ ਹੈ, ਗੱਡੀਆਂ ਮੁੰਡਿਆਂ ਨੂੰ ਵੀ ਪਿੰਡਾਂ ਨੂੰ ਤੋਰਨਾ ਹੈ, ਗੱਡੀਆਂ ਵਾਧੂ ਖੜੀਆਂ, ਬਾਬਾ ਜੀ ਦੀ ਫੁੱਲ ਕਿਰਪਾ।